ਵੇ ਸੁਣ ਵੇ ਗੱਭਰੂਆ ਸ਼ਮਲੇ ਵਾਲਿਆ, ਸ਼ਹਿਰ ਸ਼ਬੀਲਿਆ ਸ਼ੇਰਾ, ਤੇਰੇ ਬਾਝੋਂ ਦਿਸਦਾ ਮੈਨੂੰ ਘਰ ਵਿੱਚ ਘੁੱਪ ਹਨੇਰਾ। ਹੋਰ ਤੇ ਹਾਲੀ ਘਰਾਂ ਨੂੰ ਆ ਗਏ, ਤੂੰ ਨਹੀਂ ਪਾਇਆ ਫੇਰਾ ਵੇ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਤੈਨੂੰ ਧੁੱਪ ਲੱਗਦੀ। ਇਹ ਮੈਂ ਉੱਤੇ ਬੋਲਦਾ ਹੁੰਦਾ ਸੀ, ਉਤਲੀਆਂ ਸੁਰਾਂ 'ਚ। ਉਦੋਂ ਜਾਨ ਸੀ ਗਲੇ ਦੇ ਵਿੱਚ। ਥੱਲੇ ਮੈਂ ਬੋਲਿਆ ਨਹੀਂ, ਉੱਤੇ ਬੋਲਣਾ। ਮੈਨੂੰ ਲੋੜ ਹੀ ਕੋਈ ਨਹੀਂ, ਸਾਡਾ ਗਲਾ ਹੀ ਮੈਕ ਵਰਗਾ ਸੀ, ਜਾਨ ਸੀ, ਗਲਾ ਕੰਮ ਕਰਦਾ ਸੀ। ਦਿਨ ਸੀ ਸਾਡੇ ਤੇ ਵੀ, ਸਾਡੇ ਤੇ ਵੀ ਲੜਕੀਆਂ ਕਈ ਮਰਦੀਆਂ ਸੀ, ਖਬਰਦਾਰ, ਪਰੇ ਹੋ ਜਾ, ਦਫਾ ਹੋ ਜਾ। ਇੱਥੇ ਬੰਦਾ ਗਿਰ ਜਾਂਦਾ, ਜਦ ਕੋਚ ਬਣ ਕੇ ਗਿਆ, ਇੱਥੇ ਬੰਦਾ ਗਿਰ ਜਾਂਦਾ। ਆਪਾਂ ਗੰਦਾ ਕੰਮ ਨਹੀਂ ਕੀਤਾ, ਮੈਂ ਨਾਂ ਬਦਨਾਮ ਨਹੀਂ ਕੀਤਾ, ਮੈਂ ਢੋਲ ਵਜਾਇਆ ਥਾ। ਬੱਚੇ ਕਹਿਣਾ ਅੱਜ ਕੱਲ੍ਹ ਦੇ ਮੰਨਦੇ ਨਹੀਂ। ਅੱਜ ਕੱਲ੍ਹ ਦੇ ਬੱਚੇ ਕੁਛ ਹੋਰ ਹਿਸਾਬ ਦੇ ਹੋ ਚੁੱਕੇ ਹੋਏ। ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸੋਧਾ। ਜਿਹੜੇ ਮਾਂ ਨੂੰ ਪੈ ਗਏ, ਪਿਓ ਨੂੰ ਪੈ ਗਏ, ਤੇ ਮੈਂ ਕੀ? ਹੁਣ ਜਿਹੜੇ ਭੰਗੜੇ ਦੇਖਦੇ ਹਾਂ ਅਸੀਂ, ਮੈਨੂੰ ਉਸੇ ਵੀ ਗੁੱਸਾ ਆਉਂਦਾ ਮੈਨੂੰ। ਮੈਂ ਕਹਿ ਨਹੀਂ ਸਕਦਾ ਕੀ ਭੰਗੜਾ ਪਾਉਂਦੇ ਤੁਸੀਂ, ਫੋਕ, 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 ਫੋਕ। ਉਹ ਫੋਕ ਦਾ ਨਕਸ਼ਾ ਬਣਾਓ, ਬੈਲ ਲਿਆਓ, ਅੱਗੇ ਏਦਾਂ ਚੱਲਦੇ ਸੀ। ਕੋਈ ਥੀਮ ਤਾਂ ਹੋਣੀ ਚਾਹੀਦੀ ਗੱਲਬਾਤ ਦੀ, ਗੱਲਬਾਤ ਤੋਂ ਪਤਾ ਤਾਂ ਲੱਗਣਾ ਚਾਹੀਦਾ ਨਾ। ਮੇਰਾ ਨਾਂ ਚਰਨਦਾਸ, ਮੇਰੇ ਗੁਰੂ ਦਾ ਨਾਂ ਨਿੱਕਾ ਰਾਮ। ਸ਼ੌਂਕ ਫੇਰ ਸ਼ੌਂਕ ਦੇਖ ਲਓ, ਫੇਰ ਮੈਨੂੰ ਲਗਨ ਲੱਗ ਗਈ ਢੋਲ ਦੀ, ਲਗਨ ਆਪਣੀ ਪੂਰੀ ਕੀਤੀ। ਪੂਰਾ ਤੱਕਰ ਮੈਂ ਆਪਣਾ ਮਜ਼ਾ ਪੂਰਾ ਲਿਆ ਜੀ ਇਸ ਵਿੱਚ। ਪਹਿਲਾਂ ਚਾਲ ਸੀ ਸ਼ੁਰੂ ਤੋਂ, ਧਿਨ ਨੱਕ ਨੱਕ ਧਿਨ ਧਿਨ ਨੱਕ ਨੱਕ ਧਿਨ ਧਿਨ। ਅੱਜ ਕੱਲ੍ਹ ਦੇ ਮੁੰਡੇ ਕਰਦੇ ਆ ਧਿਨ ਨੱਕ ਨੱਕ ਧਿਨ ਧਿਨ, ਉਹ ਗਲਤ ਹੈ। ਇਹ ਚੀਜ਼ਾਂ ਮੈਨੂੰ ਕਈ ਵਾਰੀ ਮੈਨੂੰ ਕਰੋਧ ਆਉਂਦੇ ਜਿਹੜੇ ਭੰਗੜੇ ਵਜਾਉਂਦੇ ਆ। ਅਸੀਂ ਬੇਰੂਹ ਵੀ ਜਾਣ ਡਏ ਆ ਕਈਆਂ ਨਾਲ। ਹੁਣ ਕਈ ਮੁੰਡੇ ਭੰਗੜਾ ਪਾਉਂਦੇ ਆ ਨਾ, ਉਹ ਰਿਦਮ ਰਿਦਮ ਨਹੀਂ ਰਲਦੇ। ਜਿਸ ਬੰਦੇ ਦਾ ਫੇਸ ਹੀ ਨਜ਼ਰ ਨਾ ਆਵੇ, ਉਹ ਭੰਗੜਾ ਕਾਹਦਾ ਹੋਇਆ? ਆਪਣਾ ਫੇਸ ਤਾਂ ਦਿਖਾਓ, ਇਹ ਮੋਢੇ ਕੋ ਕੰਮ ਲਵੋ, ਅੰਗ ਅੰਗ ਹਿੱਲੇ, ਪਤਾ ਲੱਗੇ ਭੰਗੜਾ ਪਾ ਰਿਹਾ। ਇਹ ਤਾਂ ਏਦਾਂ ਕਿੱਦਾਂ ਖਿਲੌਣੇ ਨੂੰ ਚਾਬੀ ਦਿੱਤੀ ਨਹੀਂ, ਛੱਡ ਦਵੋ, ਦੌੜ ਦੜਾਈ। ਹੋ ਗਿਆ, ਹੋ ਗਿਆ ਭੰਗੜਾ ਜੀ, ਲਓ ਜਾਨ ਤੁਹਾਡੀ। ਕਾਕਾ, ਹੁਣ ਤਾਂ ਧੋਖਾ, ਹੇਰਾ ਫੇਰੀ, ਜਿਹੜੇ ਕੋਚ ਐਵੇਂ ਬਣੇ, ਪੈਸਾ ਖਾਈ ਜਾਂਦੇ, ਮੁੰਡਿਆਂ ਨੂੰ ਦਿੰਦੇ ਕੱਖ ਨਹੀਂ। ਜੇ ਅਕਲ ਵਾਲਿਆਂ ਨੂੰ ਤਾਂ ਸੋਚਣ ਤੇ ਸਾਈ ਸਾਨੂੰ ਰਸਤੇ ਪਾਓ। ਇਹਨਾਂ ਨੂੰ ਜਖਣਾ ਬੁੜਤੀ, ਮੈਂ ਆਵਾਜ਼ ਦਿੱਤੀ ਸੀ ਉੱਥੇ, ਮੈਂ ਕਿਹਾ ਤੁਸੀਂ ਭੰਗੜੇ ਦੀ ਮਿੱਟੀ ਪਲੀਤ ਕੀਤੀ ਹੈ। ਲੋਕੀ ਤਰਸਦੇ ਹੁੰਦੇ ਟੈਲੀਵਿਜ਼ਨ ਭੰਗੜਾ ਆਉਣਾ, ਲੋਕਾਂ ਨੇ ਸਾਰਿਆਂ ਨੇ ਬਹਿਣਾ ਘਰ ਘਰ ਵੀ ਭੰਗੜਾ ਆ ਰਿਹਾ ਵੀ, ਉਹ ਗੱਲ ਨਹੀਂ ਰਹੀ ਹੁਣ। ਹੁਣ ਮੇਰੀ 85 ਸਾਲ ਦੀ ਉਮਰ ਹੈ, ਮੈਂ ਜੇ ਮੈਂ ਫੜ ਲਵਾਂ ਨਾ, ਕਿਹਨੂੰ ਛੱਡਾਂ ਨਾ। ਮੈਂ ਕਿਸੇ ਲਹਿਜੇ ਨਾਲ ਬੋਲਦਾ ਸੀ, ਹੁਣ ਉਹ ਗੱਲ ਨਹੀਂ। ਰੇਸ਼ੇ ਨਾਲ ਭਰ ਜਾਂਦੇ ਗਲੇ, ਬੁਰੇ ਹਾਲ, ਹੁਣ ਉਹ ਗੱਲ ਨਹੀਂ। 85 ਸਾਲ ਦੀ ਉਮਰ ਹੋ ਗਈ।